ਤੂੰ ਕਿਹਨੇ ਫੜਕਣ ਦਾ ਹੁੰਦੇ ਤੇਰਾ ਮੇਰਾ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਰਿਹਾ ਸੀ ਤੇ ਇਸ ਜੜੀਆਂ ਕਰ ਤਾਨੂੰ ਜਾਨੀਆ ਕਰਕੇ ਰੋਕੇ ਨੇ ਇਹ ਜੜੀਆਂ ਲੱਗੀਆਂ ਤਾਂ ਰੋਕੇ ਮੈਂ ਯਾਰ ਤੂੰ ਹੀ ਉਦੋਂ ਫੇਰ ਲੰਗੇ ਆ ਉੱਥੇ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਹਿੰਦਾ ਰਾਜ ਨੂੰ ਕਟੀਆਂ ਰਾਜ ਕਟੀਆਂ ਇਹ ਕਿਥੇ ਆਉਂਦੇ ਨਹੀਂ ਕਰੇ ਮੂੰਹ ਤੇ ਨਹੀਂ ਲਿਖਿਆ ਨਹੀਂ ਕਰਦਾ ਨਹੀਂ ਕਰਦਾ ਮੇਰੀ ਗੱਡੀ ਕਿਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਤੀ ਭਾਈ ਲਿਆਂਦਾ ਹਾਂ ਭਾਜੀ ਮੈਂ ਵਰਤੀ ਚੋਂ ਮੈਂ ਨਹੀਂ ਹਾਂ ਪਰ ਨਹੀਂ ਹੁੰਦਾ ਅਜੇ ਤੱਕ ਨਹੀਂ ਭਾਜੀ ਵਰਤੀ ਜਾਨ ਸਾਡੀ ਹੁੰਦੀ ਹੈ ਅਸੀਂ ਨਾਗਰ ਸਾਹਮਣੇ ਲ ਕੀ ਨਾ ਦਾ ਆਪਰੇਸ਼ਨ ਟੀਮ ਜਿਓ ਗੱਲ ਕਰ ਲੈਣਾ ਨਾ ਗੱਲ ਕਰ ਲੈਣਾ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਕੰਡੀਆਂ ਮੇਰਾ ਭਰਾ ਨੇ ਇੱਕ ਮੇਰੀ ਗੱਲ ਸੁਣਦਾ ਮੇਰੀ ਸਾਰੀਆਂ ਗੱਡੀਆਂ ਤੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਕੋਲਵਾ ਦਿਓ ਅਖਰਾ ਗਿਆ ਤੇ ਚੰਗਾ ਆ ਤੇ ਆਹੋ ਭਰਾ ਜੀ ਮੈਂ ਵੀ ਅਸਰਾ ਨੇ ਲਗਾਉਂਦਾ ਨਹੀਂ ਨਹੀਂ ਆਹੋ ਮੈਂ ਸੀਆਈਏ ਸਟਾਫ ਵਈਨੇ ਕੰਮ ਕਰਦੇ ਮੈਂ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋ ਮੇਰੀਆਂ ਮਾੜਾ ਹੀ ਪਈ ਜੀ ਸਾਨੂੰ ਕਿਹਨੂੰ ਮੂੰਹ ਤੇ ਲਿਖਿਆ ਤੇ ਤੁਸੀਂ ਉਹ ਮੈਂ ਇਹਨੂੰ 20 ਇਹਨੂੰ ਕਿੰਨੀ ਘਰੀ ਦੱਸਿਆ ਇਹ ਮੈਨੂੰ ਆਂਦਾ ਵੀ ਤੈਨੂੰ ਮੈਂ ਉਹ ਦੱਸਿਆ ਸਾਨੂੰ ਕਿਹੜੀ ਗੱਲ ਅਮਰੀਕਾ ਮੈਂ ਸਾਈਡ ਤੇ ਰੋਕਿਆ ਕਿਉਂਕਿ ਰੋਕਿਆ ਕਿਉਂਕਿ ਰੋਕਿਆ ਉਸ ਨੂੰ ਮੈਂ ਜਾਣੀ ਹਾਂ ਪੂਰ ਸਿਟੀ ਜਿੱਥੇ ਮੁਲਾਜ਼ਮ ਹੈ ਮੈਂ ਵੀ ਮੁਲਾਜ਼ਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਦੋਂ ਵੀ ਲਾਈ ਮੈਂ ਸਾਈਡ ਦੇ ਨਾਲ ਮੈਂ ਸਾਡੇ ਕਿਰਾਇਆ ਕਰਕੇ ਗੱਡੀਆਂ ਨਹੀਂ ਲੱਗੀਆਂ ਵਿੱਚ ਮੈਡਮ ਮੇਰੀ ਵੀਡੀਓ ਕੋ ਲੋੜ ਦੇ ਕੋ ਮਤਸਾ ਮੈਨੂੰ ਜਿਹੜੀ ਗੱਲ ਆ ਜਾਣੀ ਹੈ ਕੱਪੜਿਆਂ ਲਈ ਚਾਹੀਦੇ ਹੋ ਹੋਗੀ ਆਪਣੀ ਜਗ੍ਹਾ ਆਉਂਦਾ ਬੁਲਾਜਾਂਗੇ ਮਿੰਟਾਂ ਨਹੀਂ ਵਰਦੀ ਪਾ ਕੋ ਤੇ ਨਹੀਂ ਮੈਂ ਯਾਰ ਮੀਟਿੰਗ ਨਹੀਂ ਕਰਾਂਗੇ ਕਮਾਲ ਹੋਈ ਤੇਰੇ ਵਾਲੀ ਤੈਨੂੰ ਕੀ ਕਿਹਾ ਤੈਨੂੰ ਲਾਉਣੀ ਹੋਰ ਕਰ ਯਾਰ ਮੈਂ ਲਾਉਣੀ ਹੈ ਜਾਣੀ ਤਿੱਤੇ ਆ ਜੂੜੇ ਤੇ ਲਵਾਣੀ ਮੈਂ ਲਵਾਉਣੀ ਹੈ ਲਾਣੀਆ ਲਾਓ ਤੇ ਤੈਨੂੰ ਲਾਉਣੀ ਮੈਂ ਠੀਕ ਆ ਜੈੱਟ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਫਲਾਉਣ ਮੈਂ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲੱਗ ਤਰੇ ਫੇਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰੇ ਮੈਨੂੰ ਦੁਪਹਿਰ ਮੈਂ ਲਾਉਣੀ ਆ ਮੈਨੂੰ ਵੀ ਕਹਿਤਾ ਐਵੇਂ ਤੂੰ ਰੁਕ ਜਨਾ ਮੈਨੂੰ ਕੀ ਆਉਂਦਾ ਰੁਕਣੀ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਮੈਂ ਜਾਣ ਕੇ ਬੈਠੀ ਆ ਕਿਹਾ ਕੀ ਹੁੰਦਾ ਐਵੇਂ ਬਸ ਹੀ ਆਉਂਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਛ ਕਹਿਤ ਨਹੀਂ ਨਾ ਕੋ ਚੰਗੀ ਬੋਲੀ ਬੋਲੇ ਫੇਰ ਕੀ ਚੰਗੇ ਕੀ ਕਰਾਂ ਭਰਾ ਮੇਰਾ ਨਾ ਜੜਦਾ ਭਾਜੀ ਸਾਈਡ ਤੇ ਕਰਨਾ ਮਾੜੀ ਗੱਲ ਕਰਦੇ ਵੀ ਇੱਕ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਬੋਲੋ ਐਨਾ ਹੀ ਤੂੰ ਅਸਲਾ ਨਾ ਕਹਿੰਦੇ ਐਨਾ ਹੀ ਤੂੰ ਨਹੀਂ ਹੁੰਦੇ ਦੋ ਦੇ ਜੀ ਜੀ ਇਹ ਵੀ ਤਾਂ ਤਿੰਨ ਬੜੇ ਜੀ ਇਹ ਵੀ ਤਾਂ ਕੋਈ ਰਿਕਵਰੀ ਕੀ ਕੀਤੀ ਫਿਰ ਜੀ ਇਹ ਮੈਨੂੰ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਚਾਰ ਕਵਿੰਟ ਲੈ ਹੁਣ ਮੈਂ ਰਿਕਵਰੀ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਬੈਠੀ ਜਾ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਲਾਉਣਾ ਤੇ ਮੈਂ ਮੈਂ ਵੀ ਥਾਣੇ ਘੱਟੇ ਤਨ ਮੈਦੀ ਹੋਹੀ ਆਪਣੀ ਡੂੜੀ ਕਰ ਲੈ ਮਾਨੂੰ ਤੀਨੇ ਤ ਕਰੂਗੇ ਇਹ ਕਿਹੜੀ ਗੱਲ ਜੇ ਫਿਰ ਜਿਹੜੀ ਡੂੜੀ ਤੂੰ ਕਰ ਲੈ ਅੱਜ ਮੈਂ ਕਰਾਉਂਦੇ ਜਾਲੀਆਂ ਲਾਉਂਗਾ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੱਗਾ ਰਿਹਾ ਬੈਠਾ ਲਾ ਮੈਂ ਨਹੀਂ ਰੋਣਾ ਨਹੀਂ ਖੱਦਣਾ ਕੋਈ ਨਹੀਂ ਲਵਾ ਕੇ ਕਰੂ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਨਹੀਂ ਆਪਰੇਸ਼ਨ ਦੀ ਨਹੀਂ ਤਾ ਇਹ ਰਿਹਾ ਤਾ ਡੂੜੀ ਜਿਹੜੀ ਤੂੰ ਕਰਨੀ ਵੀ ਮੇਰੇ ਦਸਾਨ ਕਰਨਾ ਪਤਾ ਨਹੀਂ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਵਾਲੀ ਜਾਲੀਆਂ ਲਵਾਉਣ ਵਾਲਾ ਮੈਨੂੰ ਲਵਾਇਆਂ ਕੌਣ ਚਾਹ ਬਿਲਕੁਲ ਨਾ ਲਵਾਇਆ ਉਹ ਮੈਂ ਲਾਈਆਂ ਚਲੀਆਂ ਫਿਰ ਕੰਮ ਲਾਈਆਂ ਨਹੀਂ ਲਾਉਣੀਆਂ ਨਹੀਂ ਲਾਉਣੀਆਂ ਗੱਲ ਬਾਤ ਹੁੰਦਾ ਪਹਿਲਾਂ ਲਵਾਉਂਗਾ ਫਿਰ ਬਾਹਰ ਕਰਵਾ ਦਵਾਂ ਮੈਂ ਨਾ ਲਵਾਵਾਂ ਕੋਈ ਨਹੀਂ ਚੱਕਰ ਲਵਾ ਲਿਆਓ ਪਹਿਲੇ ਥੱਲੇ ਨਹੀਂ ਹੋਣਾ ਥੱਲੇ ਮੈਂ ਠੀਕ ਹੋਵੇ ਲਵਾਵਾਂ ਕੋਰੀਸ਼ਨ ਕਰਦੇ ਸਾਡੇ ਸਾਣ ਗਾੜੇ ਤੁਸੀਂ ਜੂਰੀ ਕਰਦੇ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਂਦਾ ਲਾਲਾ ਫੋਨ ਜਨਾਲਾ ਕਿਉਂ ਹਟਾਏ ਕਿ ਮੈਂ ਬਕਵਾਸ ਵਾਲੀ ਕੀ ਬਕਵਾਸ ਸਾਣ ਕਰਦੇ ਬਕਵਾਸ ਵਾਲਾ ਕੀ ਕੰਮ ਮੈਂ ਬਕਵਾਸ ਕਿਉਂ ਆਇਆ ਨੂੰ ਸਾਡੇ ਸਾਣ ਟੈਂਡਰ ਨੇ ਜੂੜੀ ਆਪਣੀ ਰੱਖਣੇ ਮੈਂ ਸਾਣ ਗਾੜਨੇ ਮੈਂ ਮਹਿਕਮੇ ਸਾਣ ਗਾੜਨੇ ਮੈਂ ਮਹਿਕਮੇ ਸਾਹਿਬ ਗਾੜਨੇ ਆਪਣਾ ਬੋਲ ਕੋਈ ਜੱਗਰ ਨਹੀਂ ਲਾੜੂ ਜਨੂ ਫੋਨ ਲਾਉਣਾ ਲਾਉ ਤੁਸੀਂ ਹਲੋ ਲਾਉ ਟਿੱਕੀ ਸਾਣ ਸੁਣੋ ਹਲੋ ਕਾਦੀ ਸਰ ਆਹ ਸਾਰੇ ਤੇ ਰੋਕ ਕੇ ਲੋਤੇ ਹੈ ਜਾਲੀਆਂ ਲਾਈਆਂ ਲਾ ਤੂੰ ਵਾਟਾ ਬਲਾਜਨ ਤਾਂ ਤਾਂ ਕਾਣ ਬਾਦੀ ਘੱਟ ਕੋਈ ਚੱਕਰ ਨਹੀਂ ਵੀਡੀਓ ਬਣੀ ਹੈ ਦੁਕਾਨਾ ਕਰਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਤੂੰ ਮੇਰੀ ਗੱਲ ਕਰ ਰੋਕ ਜਾ ਵੇ ਹੋਈ ਕੋਈ ਨਹੀਂ ਮੈਂ ਖੋਲਣ ਦੀ ਜਾ ਤੂੰ ਠੀਕ ਹੈ ਤੂੰ ਹੀ ਉਧਰ ਜੋ ਸਟੇਡ ਲੈ ਲੈ ਜੀ ਗਾਡੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਕਿ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰਨ ਮਤਲਬ ਬੋਲਣ ਦੀ ਤੇ ਜਾਂ ਸਕਦਾ ਨਹੀਂ ਕਰਾਂ ਨਾ ਮਲਾਕੇ ਨਾਲ ਮੈਨੂੰ ਕਹਿੰਦਾ ਤੂੰ ਤੂੰ ਵੀ ਨੋਵਾ ਤੇ ਜਾਲੀਆਂ ਲਾਈਆਂ ਲਾ ਸਾਈਡ ਤੇ ਉਹਨਾਂ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਉਹਨਾਂ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾਗੇ। ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ। ਕੰਮ ਕਰਦਾ ਮੈਂ ਵੀ ਆਪਣੀ ਡਿਊਟੀ ਕਰਾਂ ਦੇ। ਵੀਰਾ ਤੂੰ ਆਪੜ ਲਿਆ ਇਸੇ ਸੋ ਕੋਈ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ। ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਤੀ? ਕਿੰਨੀ ਇੱਜ਼ਤ ਦੇਂਦਾ। ਕਿੰਨੀ ਇੱਜ਼ਤ ਕਿੰਨੀ ਤੂੰ ਕਿੰਨੀ ਇੱਜ਼ਤ ਦੇਂਨੇ ਅਗਲੇ ਨੂੰ। ਵੀਡੀਓ ਬੰਦ ਕਰ ਫਿਰ ਪਿੱਛੇ ਤੁਹਾਡਾ ਵੀ ਠੀਕ ਆ। ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਦੇ। ਠੀਕ ਆ। ਇਹ ਤਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ ਹੋਰ ਕੀ ਕਹਿਤਾ ਕੁੱਤੋਂ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਇਹ ਰਸਲਾ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਗਿਆ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਮੈਂ ਖਵਾਣਾ ਸੀ ਤੁਮ ਕੋਹੜੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸਿਟੀ ਸਰ ਨੂੰ ਦਿਖਾਵਾਂਗੇ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂ ਦੇ ਮੈਨੂੰ ਮਲਾਜਮ ਨਾਲ ਕਾਗਜ਼ਤ ਤੇ ਕਰੋ